मेहमान हमारे अजीत सिंह औजला जी हैं, MP, member of parliament. और आज के फंक्शन में हमने जो है ना पंजाब का सारा दिखाया है, पंजाब का फोक ऑर्केस्ट्रा, पंजाब कैसे था आज से 100 साल पहले, कैसे हरियावल थी, कैसे पंजाब के लोगों ने, लाला लाजपत राय ने, भगत सिंह ने कैसे शहीदी दे के इंडिपेंडेंस ली और किस तरह से उस टाइम पे हर फैमिली में से एक बच्चा जवान होता था और एक किसान होता था। और आज का ट्रेंड, इसको दिखाते हुए फिर हम आज के ट्रेंड पे आए कि आज क्या हो रहा है। आज के बच्चे जो है बाहर माइग्रेट कर रहे हैं। पहले अंग्रेज़ों ने हमें गुलाम बनाया और आज के बच्चे खुद उनके गुलाम बनने जा रहे हैं। डंकी लगा के जा रहे हैं, आइल्ट्स में इतना पैसा लगा के जा रहे हैं, 20-25 लाख फॉरेन कंट्री में दे रहे हैं। तो अपील ये है कि क्यों ना वो पैसा यहाँ पे लगा के कुछ ना कुछ बच्चा बिजनेस शुरू करे, कोई स्टार्टअप स्टार्ट करे। तो ये अपील की गई है इस फंक्शन में।
कैसा प्रोग्राम था आज, बच्चों की तरफ से कैसी परफॉर्मेंस रही?
बच्चों ने बहुत अच्छा परफॉर्म किया है, अपना बेस्ट दिया है। पंजाब का विरसा पूरी तरह से हमने दिखाया है। कोशिश करी है कि कम से कम इससे 10% भी लोग जागरूक हो जाएं, बच्चे जागरूक हो जाएं, तो इससे बड़ी सक्सेस हमारे लिए कोई नहीं है।
बच्चों को तो आप शिक्षा दे ही रहे हैं, अच्छी शिक्षा दे रहे हैं, उनके माँ बाप को कोई मैसेज देना चाहते हैं हमारे माध्यम से आज के लिए?
हाँ, मैसेज यही है कि देखो, स्कूल अपनी तरफ से हर चीज़ बेस्ट करने की कोशिश करता है। कोई भी स्कूल या टीचर बच्चे के अगेंस्ट नहीं है। और दूसरा ये है कि जो बच्चे हम लोग बाहर भेज रहे हैं, उनको मोटिवेट ना करा जाए उस चीज़ के लिए और यहीं पे रहने के लिए, जिस तरह से आर्मी में बच्चे जाते थे, एग्रीकल्चर में ऑर्गेनिक फार्मिंग हो गई है, सब कुछ है, तो यहाँ पे भी बहुत पोटेंशियल है। सिर्फ बच्चा करने वाला होना चाहिए।
ਅੱਜ ਵਾਟਿਕਾ ਦੇ ਵਿਹੜੇ ਦੇ ਵਿੱਚ ਬੜੀ ਮਿਹਨਤ ਦੇ ਨਾਲ, ਕਿਉਂਕਿ ਇੱਕ ਇੱਕ ਬੱਚੇ ਦਾ ਔਰ ਇਕੱਠਿਆਂ ਹੋ ਕੇ ਏਡਾ ਸੋਹਣਾ ਤਰੀਕੇ ਦੇ ਨਾਲ ਉਹਨਾਂ ਨੇ ਪੰਜਾਬ ਨੂੰ ਪ੍ਰੈਜ਼ੈਂਟ ਕੀਤਾ ਆ। ਇਹਦੇ ਤੋਂ ਇਹ ਮੰਨਿਆ ਜਾ ਸਕਦਾ ਕਿ ਇਹ ਕਿੰਨੀ ਮਿਹਨਤ ਦੇ ਨਾਲ ਪੜ੍ਹਾਈ ਦੇ ਵਿੱਚ ਵੀ ਇਹਨਾਂ ਬੱਚਿਆਂ ਨੂੰ ਮਾਰਗਦਰਸ਼ਕ ਦਿੰਦੇ ਹੋਣਗੇ ਔਰ ਉਹਨਾਂ ਨੂੰ ਕਲਾ ਦੇ ਖੇਤਰ ਦੇ ਵਿੱਚ ਵੀ ਇਹਨਾਂ ਨੇ, ਚਾਹੇ ਕਿ ਮਹੀਨਾ ਡੇਢ ਲੱਗਾ ਹੋਏਗਾ ਇਹਨਾਂ ਨੂੰ ਇਹ ਪ੍ਰੋਗਰਾਮ ਤਿਆਰ ਕਰਨ ਦੇ ਵਿੱਚ, ਪਰ ਉਹ ਮਿਹਨਤ ਕਿੰਨੀ ਲੱਗਦੀ ਹੈ। ਜਿਸ ਤਰੀਕੇ ਨਾਲ ਪੰਜਾਬ ਨੂੰ ਦੇਸ਼ ਦੀ ਸ਼ੁਰੂਆਤ ਤੋਂ ਲੈ ਕੇ, ਬ੍ਰਿਟਿਸ਼ ਰਾਜ ਤੋਂ ਲੈ ਕੇ ਔਰ ਵੰਡ ਦੇ ਦਰਦ ਨੂੰ, ਉਸ ਤੋਂ ਬਾਅਦ ਦੇਸ਼ ਪ੍ਰਤੀ ਪਿਆਰ ਲਈ ਪਰਿਵਾਰਾਂ ਦੇ ਵਿੱਚ ਜਿੱਦਾਂ ਇੱਕ ਬੱਚੇ ਨੂੰ ਜਵਾਨ ਔਰ ਇੱਕ ਬੱਚੇ ਨੂੰ ਕਿਸਾਨ ਬਣਾਉਣ ਦੀ ਪਰੰਪਰਾ ਸੀ, ਉਹਨੂੰ ਦਰਸਾਇਆ ਗਿਆ। ਉਸ ਤੋਂ ਬਾਅਦ ਅੱਜ ਦੇ ਯੁੱਗ ਦੇ ਵਿੱਚ ਜਿਸ ਤਰੀਕੇ ਦੇ ਨਾਲ ਚਮਕ ਦਮਕ ਨੂੰ ਲੈ ਕੇ ਕੁਝ ਪਿਛਲੇ ਸਮੇਂ ਦੇ ਲੰਬੇ ਰੁਝਾਨ ਬੱਚਿਆਂ ਦੇ ਹੋਏ ਨੇ, ਮਾਪਿਆਂ ਦੇ ਵੀ ਹੋਏ ਨੇ, ਪਰ ਉਹ ਪਰਦੇ ਪਿੱਛੇ ਦਾ ਦੁਖਾਂਤ ਵੀ ਬਹੁਤ ਸੋਹਣੇ ਤਰੀਕੇ ਨਾਲ ਦਰਸਾਇਆ ਗਿਆ। ਮੈਂ ਮੁਬਾਰਕਬਾਦ ਦਿੰਦਾ। ਬਿਲਕੁਲ ਇਹ ਸਹੀ ਦੱਸਿਆ ਗਿਆ, ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਸਾਡੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਸਿਰਫ ਲਗਨ ਦੀ ਕਮੀ ਹੈ। ਲਗਨ ਜਿਹੜੀ ਆਪਾਂ ਨੂੰ ਉੱਥੇ ਜਾ ਕੇ ਪਰਦੇਸਾਂ ਦੇ ਵਿੱਚ ਕਰਨ ਨੂੰ ਜੀ ਕਰਦਾ ਹੈ, ਜੇ ਅਸੀਂ ਇੱਥੇ ਵੀ ਕਰ ਲਈਏ ਤੇ ਕੋਈ ਹਰਜਾ ਨਹੀਂ। ਕੰਮ ਕੰਮ ਹੈ। ਅਸੀਂ ਗਏ ਉੱਥੇ ਵੀ, ਉੱਥੇ ਜੌਬ ਪੁੱਛਦੇ ਨਹੀਂ, ਜੌਬ ਦੀ ਨੇਚਰ ਨਹੀਂ ਹੁੰਦੀ। ਪੁੱਛਦੇ ਜੌਬ ਹੈਗੀ ਹੈ, ਕਦੀ ਨਹੀਂ ਪੁੱਛਿਆ ਕਿਹੜੀ ਜੌਬ ਕਰਦਾ ਹੈ, ਕੀ ਕਰਦਾ ਹੈ, ਬਹੁਤ ਘੱਟ ਜੀ। ਪਰ ਸਾਡੇ ਇੱਥੇ ਸਾਡੇ ਕੋਲ ਆਉਂਦੇ ਨੇ ਬੱਚੇ ਕਿ ਜੌਬ ਸਾਨੂੰ ਲਵਾ ਦਿਓ। ਉਹਨਾਂ ਨੂੰ ਜਦੋਂ ਦੱਸੀਦਾ ਹੈ ਕਿ ਤੁਸੀਂ ਪਲੱਸ 2 ਕੀਤੀ ਹੈ ਜਾਂ ਬੀਏ ਦੀ ਆਰਟਸ ਕੀਤੀ ਹੈ, ਤੁਹਾਨੂੰ ਇੱਕ ਕੋਈ ਸਕਿੱਲ ਦਾ ਕੰਮ ਨਹੀਂ ਮਿਲ ਸਕਦਾ, ਪਰ ਤੁਸੀਂ ਜਾਂ ਤੇ ਕੰਪੀਟੀਸ਼ਨ 'ਚ ਆ ਜਾਓ, ਪਰ ਜੇ ਕੰਪੀਟੀਸ਼ਨ ਨਹੀਂ ਕਰਨਾ ਫਿਰ ਇੱਕ ਲੇਬਰ ਦੀ ਜੌਬ ਮਿਲਣੀ ਹੈ, ਜਿਸ ਤਰ੍ਹਾਂ ਤੁਸੀਂ ਬਾਹਰ ਜਾ ਕੇ ਕਰਦੇ ਹੋ। ਪਰ ਬੱਚਿਆਂ ਨੂੰ ਕਈ ਵਾਰ ਜਾਂ ਆਏ ਮਾਪਿਆਂ ਨੂੰ ਵੀ ਇਹ ਲੱਗਦਾ ਕਿ ਅਸੀਂ ਬਹੁਤ ਕੋਈ ਗਲਤ ਗੱਲ ਉਹਨਾਂ ਨੂੰ ਕਰ ਦਿੱਤੀ ਹੈ। ਅੱਜ ਸਾਡੇ ਇੱਥੇ ਸਾਰੀਆਂ ਜੌਬ ਜਿਹੜੀਆਂ ਨੇ ਮਿਹਨਤਕਸ਼ ਲੋਕਾਂ ਕੋਲ ਨੇ, ਚਾਹੇ ਉਹ ਦੇਸ਼ ਦੇ ਕਿਸੇ ਹਿੱਸੇ 'ਚੋਂ ਵੀ ਆਏ ਹੋਣ। ਮੇਰਾ ਮੰਨਣਾ ਹੈ ਕਿ ਇਸ ਦੇਸ਼ ਸਭਨਾਂ ਦਾ ਹੈ ਔਰ ਸਭਨਾਂ ਦੀਆਂ ਜ਼ਿੰਮੇਵਾਰੀਆਂ ਨੇ, ਔਰ ਸਾਡੇ ਆਪਣੇ ਮੁੰਡਿਆਂ ਦੀ ਵੀ ਵੱਡੀ ਜ਼ਿੰਮੇਵਾਰੀ ਹੈ ਕਿ ਅਸੀਂ ਮਾਪੇ ਆਪਣੇ ਬੱਚਿਆਂ ਨੂੰ ਮਿਹਨਤ ਔਰ ਲਗਨ ਪ੍ਰਤੀ ਸੁਚੇਤ ਕਰੀਏ।